ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਬਹੁਤ ਜ਼ਿਆਦਾ ਸੋਹਣੇ ਸੂਟ। ਕਈ ਭੈਣਾਂ ਦੇ ਬਹੁਤ ਸਾਰੇ ਆਰਡਰ ਸੀਗੇ ਤੇ ਸੂਟ ਮਤਲਬ ਆਪਣੇ ਆ ਚੁੱਕੇ ਨੇ। ਮੈਂ ਵੀਡੀਓ ਦੇ ਵਿੱਚ ਸ਼ੋਅ ਕਰੂੰਗੀ, ਤੁਸੀਂ ਆਪਣਾ ਫਾਸਟਲੀ ਆਰਡਰ ਦੇ ਕੇ, ਕਿਉਂਕਿ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਵੀ ਕਿਹੜੀਆਂ ਕਿਹੜੀਆਂ ਭੈਣਾਂ ਨੇ ਸੂਟ ਮੰਗਵਾਏ ਸੀਗੇ। ਤਾਂ ਤੁਸੀਂ ਕੀ ਕਹਿੰਦੇ ਹੁੰਦੇ ਨੇਗੇ, ਮੈਂ ਵੀਡੀਓ ਦੇ ਵਿੱਚ ਸ਼ੋਅ ਕਰੂੰਗੀ, ਫਟਾਫਟ ਆਪਣੇ ਸੂਟ ਲੈ ਲਿਓ। ਅੱਜ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਸਿਲਾਈ ਕੀਤੇ ਹੋਏ ਸੂਟ। ਦੇਖੋ ਜੀ, ਰਸਟ ਕਲਰ ਦਾ ਸੂਟ ਹੈਗਾ। ਇਸ ਤਰ੍ਹਾਂ ਆਪਾਂ ਫਰੰਟ ਤੇ ਬੈਕ ਤੇ ਕੀਤੀ ਹੈਗੀ ਪੇਸਟਿੰਗ। ਤੁਸੀਂ ਚੈੱਕ ਕਰ ਸਕਦੇ ਹੋਗੇ ਕੰਮ ਦੀ ਫਿਨਿਸ਼ਿੰਗ। ਇਹ ਅਸੀਂ ਸੀਨ ਤਾਂ ਲਗਾਉਂਦੇ ਹੁੰਦੇ ਆ, ਵੈਸੇ ਅਸੀਂ ਵਾਸ਼ ਕਰਕੇ ਲਗਾਉਂਦੇ ਆਂਗੇ ਸਾਰੀਆਂ ਆਹ ਲਾਈਨਿੰਗਾਂ। ਇਹ ਜਦੋਂ ਜੇ ਕਈ ਵਾਰ ਵਾਸ਼ ਕੀਤੇ ਤੋਂ ਵੀ ਤੁਹਾਨੂੰ ਐ ਲੱਗਦਾ ਨਾ ਵੀ ਸਾਡੇ ਟਾਈਟ ਵਗੈਰਾ ਜਾਂ ਸ਼ਰਿੰਕ ਹੋ ਗਈ, ਹੋਰ ਵੀ ਕੋਈ ਹਨਾ, ਤਾਂ ਤੁਸੀਂ ਇਹਨੂੰ ਸੀਨ ਨੂੰ ਉਧੇੜ ਦਿਆ ਕਰੋ ਵਿੱਚੋਂ ਦੀ। ਉਧੇੜ ਕੇ ਨਾ ਫਿਰ ਇਹ ਸਹੀ ਹੋ ਜਾਇਆ ਕਰੂਗਾ। ਇਹ ਆਪਾਂ ਹਜੇ ਪੈਕ ਕਰਨੇ ਨੇ ਸੂਟ ਤੇ ਪ੍ਰੈਸ ਵਗੈਰਾ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਪੈਕ ਕਰਾਂਗੇ। ਨੈਕ ਤੇ ਦਿੱਤਾ ਹੈਗਾ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਸਿਲਾਈ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਹੋਏ ਹੋਏ ਨੇ, ਬਰੀਕ ਪਾਈਪਿੰਗ। ਆਪਾਂ ਬਾਜੂ ਤੇ ਵੀ ਇਸ ਤਰ੍ਹਾਂ ਹੀ ਪੇਸਟਿੰਗ ਰੱਖੀ ਹੈਗੀ। ਦੇਖੋ ਜੀ, ਲਾਸਟ ਦੇ ਵਿੱਚ ਦਿਖਾ ਦਿੰਦੀ। ਤੇ ਨਾਲ ਹੈਗੀ ਹੈਗੀ ਪਟਿਆਲਾ ਸਲਵਾਰ। ਜੇ ਤੁਸੀਂ ਵੀ ਸੂਟ ਐਵੇਂ ਦਾ ਲੈਣਾ ਚਾਹੁੰਦੇ ਹੋਗੇ ਤਾਂ ਮਿਲ ਜੂਗਾ। ਤੇ ਨਾਲ ਆਪਾਂ ਰੱਖਿਆ ਹੈਗਾ ਫੁੱਲ ਕਮਲ ਚਨੌਨ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਹੈਗਾ। ਦੇਖੋ, ਟਾਈ ਐਂਡ ਡਾਈ ਰੱਖਿਆ ਹੈਗਾ ਆਪਾਂ। ਤੇ ਨਾਲ ਲਗਾਈ ਹੈਗੀ ਲੇਸ। ਦੇਖੋ ਜੀ, ਸੂਟ ਦੇ ਵਿੱਚ ਸਕਿਨ ਸੀਗਾ ਤੇ ਆਪਾਂ ਰੈਸਟ ਬਸ ਦੋ ਕਲਰ ਪਾਏ ਨੇਗੇ। ਤੇ ਜਦੋਂ ਇਹ ਪ੍ਰੋਪਰ ਸੂਟ ਪਾਉਣਗੇ ਨਾ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਠੀਕ ਹੈ ਜੀ, ਇਹ ਸੀਗਾ ਪਹਿਲਾ ਸੂਟ। ਬਾਹਰਲੀਆਂ ਭੈਣਾਂ ਦੇ ਹਰ ਇੱਕ ਦੇ ਜਿੰਨਿਆਂ ਦੇ ਵੀ ਆਰਡਰ ਚੱਲ ਰਹੇ, 30 ਪਲੱਸ ਸੂਟ ਹੁੰਦੇ ਨੇਗੇ ਉਹਨਾਂ ਦੇ, ਕਿਉਂਕਿ ਉਹ ਪਾਰਸਲ ਫਿਰ ਇਕੱਠਾ ਮੰਗਵਾਉਂਦੇ ਨੇਗੇ। ਇਹ ਹੈਗਾ ਗਾ ਪਿਓਰ ਕਾਟਨ ਦਾ ਸੂਟ ਬਰੀਕ ਬੂਟੀ ਦੇ ਵਿੱਚ, ਇਹਦੇ ਨਾਲ ਦੇ ਕਲਰ ਦੇ ਵਿੱਚ ਹੋਰ ਪਿਆ ਹੈਗਾ। ਇਹ ਸੂਟ ਸੀਗਾ ਸਾਰਾ 1000 ਰੁਪਏ ਦਾ ਸੂਟ ਸੀਗਾ, ਤੁਸੀਂ ਲੈਣਾ ਚਾਹੁੰਦੇ ਲੈ ਸਕਦੇ। ਦੇਖੋ ਜੀ, ਨੈਕ ਤੇ ਆਪਾਂ ਐਵੇਂ ਡਿਜ਼ਾਈਨ ਦਿੱਤਾ ਹੈਗਾ। ਜੇ ਆਪਾਂ ਬਟਨ ਲਗਾਉਣੇ ਹੋਣਗੇ ਤਾਂ ਆਪਾਂ ਜੁਆਇੰਟ ਕਰਕੇ ਜਾਂ ਸਿੰਗਲ ਸਿੰਗਲ ਲਗਾ ਦਾਂਗੇ। ਤੇ ਬਾਜੂ ਤੇ ਆਪਾਂ ਲਗਾਈ ਹੈਗੀ ਲੈਸ, ਦੇਖੋ ਕਿੰਨੀ ਜ਼ਿਆਦਾ ਸੋਹਣੀ। ਚਾਕਾਂ ਤੇ ਵੀ ਫਰੰਟ ਬੈਕ ਲੈਸ ਬਹੁਤ ਸੋਹਣੇ ਤਰੀਕੇ ਨਾਲ। ਦੇਖੋ ਬਰੀਕ ਕਿੰਨੀ ਜ਼ਿਆਦਾ, ਕਿਤੇ ਵੀ ਤੁਹਾਨੂੰ ਲੈਸ ਇਹ ਨਹੀਂ ਹੋਊਗਾ ਵੀ ਇੱਧਰ ਉੱਧਰ ਹੋਈ ਹੋਈ ਹੈਗੀ। ਆਪਣੇ ਟੇਲਰ ਬਹੁਤ ਜ਼ਿਆਦਾ ਸੋਹਣੀ ਸਟਿਚਿੰਗ ਕਰਦੇ ਨੇਗੇ। ਦੇਖੋ ਸਫਾਈ ਹੈ ਹਰ ਕੰਮ ਦੇ ਵਿੱਚ, ਪਹਿਲਾਂ ਆਪਾਂ ਸਫਾਈ ਦਾ ਹੀ ਧਿਆਨ ਰੱਖਦੇ ਆਂਗੇ।
ਤਾਂ ਹੀ ਫਿਰ ਤੁਹਾਨੂੰ ਪਸੰਦ ਆਉਣਗੇ ਨਾ ਸੂਟ, ਜੇ ਆਪਣਾ ਕੰਮ ਸੋਹਣਾ ਹੋਊਗਾ। ਦੇਖੋ, ਨਾਲ ਆਪਾਂ ਰੱਖੀ, ਇਹ ਆਲ ਓਵਰ ਸੂਟ ਸੀਗਾ ਮੈਚ, ਤੇ ਆਪਾਂ ਰੱਖੀ ਹੈਗੀ ਬਾਟਮ ਪਟਿਆਲਾ। ਜਿਸ ਤਰ੍ਹਾਂ ਇਹਦੇ ਨਾ ਤੇ ਲੈਸ ਸੀਗੀ ਸ਼ਰਟ ਤੇ, ਸੇਮ ਆਪਾਂ ਲਗਾਈ ਹੈਗੀ, ਇਹ ਤੇ ਲਗਾਈ ਹੈਗੀ ਚੁੰਨੀ ਤੇ। ਦੇਖੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਆਪਣੇ ਕੰਮ ਦੀ। ਇਸ ਤਰ੍ਹਾਂ ਆਪਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ। ਆਪਾਂ ਚਿਨੌਨ ਦਾ ਦੁਪੱਟਾ ਲਗਾਇਆ ਸੈਮੀ ਦੇ ਵਿੱਚ। ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ ਆਪਣਾ। ਤੁਹਾਨੂੰ ਪਸੰਦ ਆਉਂਦਾਗਾ ਤਾਂ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਕੋਈ ਵੀ ਪਾਰਟੀ ਵੇਅਰ ਸੂਟ ਬਣਵਾਉਣਾ ਤਾਂ ਵੀ ਤੁਸੀਂ ਬਣਵਾ ਸਕਦੇ ਹੋ। ਇਹਦੇ ਨਾਲ ਦੇ ਆਏ ਸੀਗੇ ਕਾਫੀ ਸੂਟ, ਸਾਰੇ ਹੋ ਚੁੱਕੇ ਨੇਗੇ ਸੇਲ ਤੇ ਆਪਾਂ ਨੂੰ ਮਿਲ ਜਾਣਗੇ ਦੁਬਾਰਾ ਇਹ। ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਦੇਖੋ ਜੀ, ਨੈਕ ਤੇ ਆਪਾਂ ਐਵੇਂ ਦਾ ਡਿਜ਼ਾਈਨ ਰੱਖਿਆ ਹੈਗਾ, ਠੀਕ ਹੈ ਜੀ। ਤੇ ਨਾਲ ਹੈਗੀ ਹੈ ਬਾਜੂ ਤੇ ਪਾਈਪਿੰਗ, ਥੋੜੀ ਆਪਾਂ ਲੂਜ਼ ਸਟਾਈਲ ਦੇ ਵਿੱਚ ਬਾਜੂ ਰੱਖੀਆਂ ਨੇਗੀਆਂ। ਦੇਖੋ ਜੀ, ਤੇ ਨਾਲ ਹੈਗੀ ਹੈਗੀ ਹੈਵੀ ਸਲਵਾਰ, ਪਟਿਆਲਾ ਸਲਵਾਰ ਹੈਗੀ। ਥੋੜਾ ਜਿਹਾ ਅਸੀਂ ਆਪਦੇ ਅਕੋਰਡਿੰਗ ਨਾਪ ਮੇਜ਼ਰਮੈਂਟ ਚੇਂਜ ਕਰਤਾ ਸੀਗਾ, ਜਿੱਦਾਂ ਕਿ ਹੁਣ ਸਟਾਈਲ ਦੇ ਵਿੱਚ ਚੱਲ ਰਿਹਾ ਹੈਗਾ ਉਸ ਤਰ੍ਹਾਂ। ਦੇਖੋ, ਤੇ ਸੈਮੀ ਚਿਨੌਨ ਦਾ ਆਪਾਂ ਰੱਖਿਆ ਦੁਪੱਟਾ ਇੱਕ ਬੇਸ ਦਾ, ਕਿਉਂਕਿ ਆਪਾਂ ਜਿਸ ਤਰ੍ਹਾਂ ਦੀ ਪਾਈਪਿੰਗ ਲੱਗੀ ਹੋਈ ਸੀ ਉਵੇਂ ਦੀ ਆਪਾਂ ਲੈਸ ਲਗਾਈ ਹੈਗੀ। ਦੇਖੋ ਜੀ, ਜਦੋਂ ਇਹ ਸੂਟ ਪਾਏ ਹੋਣਗੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਲੈਸ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਕੰਮ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਠੀਕ ਹੈ। ਸਕਰੀਨਸ਼ਾਟ ਲੈ ਲਓ, ਮਿਲ ਜੂਗਾ ਇਹਦੇ ਨਾਲ ਦਾ ਸੂਟ ਤੁਹਾਨੂੰ। ਮੈਂ ਵੀਡੀਓ ਦੇ ਵਿੱਚ ਦੱਸੀ ਜਾਂਦੀ ਹਾਂ ਵੀ ਕਿਹੜੇ ਕਿਹੜੇ ਮਿਲ ਜਾਣਗੇ, ਕਿਹੜੇ ਕਿਹੜੇ ਨਹੀਂ ਮਿਲਦੇ। ਨੈਕਸਟ ਸੂਟ ਹੈਗਾ ਪਰਪਲ, ਪਰ ਇਹਦੇ ਵਿੱਚ ਸਿਰਫ ਆਪਣੇ ਕੋਲ ਇੱਕ ਗ੍ਰੀਨ, ਇੱਕ ਫਰੋਜ਼ੀ ਕਲਰ ਰਹਿ ਗਿਆ। ਦੇਖੋ ਜੀ, ਇਹਨਾਂ ਦੇ ਕਾਫੀ ਸੂਟ ਸੀਗੇ, ਤਾਂ ਕਰਕੇ ਆਪਾਂ ਡਿਜ਼ਾਈਨ ਥੋੜੇ ਡਿਫਰੈਂਟ ਡਿਫਰੈਂਟ ਦਿੱਤੇ ਨੇਗੇ। ਇਹਦਾ ਆਪਾਂ ਜਿਹੜਾ ਗਾ ਨੈਕ ਹੈਗਾ ਉਹ ਆਪਾਂ ਚੌਰਸ ਸ਼ੇਪ ਦੇ ਦਿੱਤੀ ਹੈਗੀ ਤੇ ਫਰੰਟ ਬੈਕ ਆਪਾਂ ਚਾਕਾਂ ਤੇ ਲਗਾਈ ਹੈਗੀ ਪਾਈਪਿੰਗ। ਦੇਖੋ ਜੀ, ਨਾਲ ਹੈਗੀ ਹੈਗੀ ਬਾਜੂ ਤੇ ਪਾਈਪਿੰਗ। ਇਹਦੇ ਨਾਲ ਹੈਗੀ ਸੀ ਜੀ ਪਲੇਨ ਬਾਟਮ, ਫਿਰ ਵੀ ਆਪਾਂ ਇਹ ਪਟਿਆਲਾ ਹੀ ਬਣਾਈ ਹੈਗੀ, ਵਿੱਚ ਥੋੜ੍ਹੀਆਂ ਜਿਹੀਆਂ ਸਟ੍ਰੇਟ ਸੀਗੀਆਂ ਬਾਜੂ। ਇਹਦੇ ਨਾਲ ਦਾ ਸੂਟ ਨਹੀਂ ਮਿਲਣਾ ਹੈਗਾ, ਗ੍ਰੀਨ ਕਲਰ ਦੇ ਵਿੱਚ ਪਿਆ ਹੈਗਾ, ਕਲਰ ਦਾ ਫਰਕ ਹੈਗਾ। ਨਾਲ ਆਪਾਂ ਰੱਖਿਆ ਹੈਗਾ ਕੋਟੇ ਦਾ ਦੁਪੱਟਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਬੇਸ ਨਾਲ ਦਾ ਰੱਖਿਆ ਹੈਗਾ।
ਬੇਸ ਨਾਲ ਦਾ ਆਪਾਂ ਦੁਪੱਟਾ ਰੱਖਿਆ ਹੈਗਾ। ਦੇਖੋ, ਜਿਵੇਂ ਦੀ ਇਹ ਤੇ ਲੱਗੀ ਹੋਈ ਸੀ ਪਾਈਪਿੰਗ, ਉਵੇਂ ਦੀ ਹੀ ਆਪਾਂ ਇਹ ਤੇ ਲੈਸ ਲਗਵਾਤੀ। ਦੇਖੋ, ਫਿਨਿਸ਼ਿੰਗ ਤੁਸੀਂ ਆਪਣੇ ਕੰਮ ਦੀ ਚੈੱਕ ਕਰ ਸਕਦੇ ਹੋਗੇ। ਦੁਪੱਟਾ ਆਪਾਂ ਜਿਹੜਾ ਕੋਟੇ ਦਾ ਹੈਗਾ, ਸੌਫਟ ਕੋਟਾ ਲਾਇਆ, ਇੱਕ ਹਾਰਡ ਵਾਲਾ ਆਉਂਦਾ ਦੁਪੱਟਾ ਹਨਾ, ਆਪਾਂ ਉਹ ਨਹੀਂ ਲਗਾਇਆ ਹੈਗਾ। ਤੇ ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਇੱਕ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਉਹ ਸੂਟ ਆ ਚੁੱਕੇ ਨੇਗੇ। ਵੈਸੇ ਇਹਦੇ ਵਿੱਚੋਂ ਇੱਕ ਅੱਧਾ ਭਾਵੇਂ ਸੂਟ ਰਹਿੰਦਾ ਹੋਵੇ, ਮੇਰੇ ਖਿਆਲ 'ਚ ਨਹੀਂ ਰਹਿੰਦੇ, ਕਿਉਂਕਿ ਆਰਡਰ ਕਾਫੀ ਆ ਗਏ ਸੀਗੇ ਇਹਨਾਂ ਸੂਟਾਂ ਦੇ। ਇਹ ਤਾਂ ਹੈਗੇ ਸੀਗੇ ਮੈਚਿੰਗ, ਜਿਹੜੇ ਇਹ ਵਾਲੇ ਸੀਗੇ, ਇਹ ਮੇਰੇ ਨਾਲ ਦੇ, ਮੇਰੇ ਪਾਇਆ ਹੋਇਆ ਸੀ ਨਾ ਸੂਟ, ਇਹਦੇ ਨਾਲ ਦੇ ਤਾਂ ਹੈਗੇ ਸੀਗੇ ਮੈਚਿੰਗ ਸੂਟ। ਇਹ ਕਾਫੀ ਆਏ ਨੇਗੇ ਸੂਟ, ਇਹ ਮੈਂ ਪਾਰਸਲ ਲਗਾਉਣੇ ਨੇਗੇ। ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ ਪਹਿਲਾਂ। ਮੈਂ ਅਗਲਿਆਂ ਦੇ ਪਾਰਸਲ, ਜਿਨ੍ਹਾਂ ਦੀਆਂ ਪੇਮੈਂਟਸ ਵਗੈਰਾ ਆਈਆਂ ਹੋਈਆਂ ਨੇਗੀਆਂ, ਉਹਨਾਂ ਦੇ ਮੈਂ ਪਾਰਸਲ ਲਗਾਉਂਗੀ। ਜੇ ਰਹਿ ਗਿਆ ਸੂਟ, ਮੈਂ ਤੁਹਾਨੂੰ ਫੇਰ ਦੱਸੂੰਗੀ। ਇਹ ਕਾਫੀ ਸੂਟ ਆਪਾਂ 6-7 ਸੂਟ ਮਿਲੇ ਸੀਗੇ ਤੇ ਲੈ ਕੇ ਆਏ ਸੀਗੇ। ਇਹ ਸੂਟ ਆ ਚੁੱਕੇ ਨੇਗੇ ਜਿਹੜੀਆਂ ਭੈਣਾਂ ਨੇ ਰਖਵਾਏ ਸੀਗੇ। ਤੇ ਆਪਣਾ ਤੁਸੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਤਾ, ਤੇ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਲਿਓ, ਆਪਣਾ ਮੈਸੇਜ ਕਰ ਦਿਓ, ਐਡਰੈਸ ਵਗੈਰਾ ਦੀ ਡਿਟੇਲ ਭੇਜ ਦਿਓ। ਤੇ ਇੱਕ ਭੈਣ ਦੀ ਪੇਮੈਂਟ ਵੀ ਆਈ ਹੋਈ ਹੈਗੀ ਇਹ ਸੂਟ ਦੀ, ਤੇ ਇੱਕ ਸਿਲਾਈ ਲਈ ਵੀ ਚਲਾ ਗਿਆ ਸੂਟ। ਮੇਰੇ ਖਿਆਲ 'ਚ ਤਿੰਨ ਚਾਰ ਜਣਿਆਂ ਦੀ ਬੁਕਿੰਗ ਹੈਗੀ ਸੂਟਾਂ ਦੀ, ਕਾਫੀ ਭੈਣਾਂ ਦੀ ਬੁਕਿੰਗ ਹੈ, ਇੱਕ ਅੱਧਾ ਹੀ ਬਚੂਗਾ ਜੇ ਬਚਿਆ। ਤੇ ਇਹਦੇ ਵਿੱਚ ਆਪਾਂ ਆਲ ਓਵਰ ਵੀ ਮੰਗਾਏ ਸੀ ਕਾਫੀ ਕਾਫੀ ਭੈਣਾਂ ਨੇ ਹਨਾ ਵੀ ਆਲ ਓਵਰ ਸੂਟ ਚਾਹੀਦਾ ਗਾ, ਤਾਂ ਤੁਸੀਂ ਸੂਟ ਲੈ ਸਕਦੇ ਹੋਗੇ। ਦੇਖੋ, ਇੱਕ ਇਹਦੇ ਵਿੱਚੋਂ ਸੇਲ ਹੋਇਆ ਹੋਇਆ ਹੈਗਾ ਤੇ ਦੋ ਸੂਟ ਆਪਣੇ ਕੋਲੇ ਆਲ ਓਵਰ ਇਹ ਅਵੇਲੇਬਲ ਹੈਗੇ ਨੇਗੇ। ਜੇ ਕੋਈ ਭੈਣ ਆਲ ਓਵਰ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਇੱਕ ਸੂਟ ਤਾਂ ਆਪਣਾ ਸੇਲ ਹੋਇਆ ਹੀ ਹੋਇਆ ਹੈਗਾ ਤੇ ਆਪਾਂ ਵੱਧ ਮੰਗਵਾ ਲਏ ਸੀਗੇ ਸੂਟ, ਤਾਂ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਤੇ ਇਹਦੇ ਵਿੱਚ ਇੱਕ ਨਾ ਪ੍ਰਿੰਟ ਚੇਂਜ ਕਰਕੇ ਆਪਾਂ ਮੰਗਵਾਇਆ ਹੈਗਾ, ਜੇ ਤੁਹਾਡੀ ਕੋਈ ਡਿਮਾਂਡ ਹੋਈ ਤਾਂ ਤੁਸੀਂ ਲੈ ਸਕਦੇ ਹੋਗੇ। ਸਾਰਾ ਇਹ 1000 ਰੁਪਏ ਦਾ ਸੂਟ ਹੈਗਾ। ਦੇਖੋ, ਇਹ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਲੈ ਸਕਦੇ ਹੋ। ਆਪਾਂ ਇੱਕ ਮੰਗਵਾਇਆ ਹੈਗਾ ਤੇ ਆਪਣਾ ਫਟਾਫਟ ਆਰਡਰ ਕਰ ਦਿਓ, ਫਿਰ ਇਹ ਮਿਲਣੇ ਨਹੀਂ ਹੈਗੇ। ਫਿਰ ਆਪਾਂ ਜੇ ਅੱਜ ਤੁਹਾਡੀ ਪੇਮੈਂਟ ਆ ਕੇ ਆਪਾਂ ਕੱਲ੍ਹ ਨੂੰ ਪਾਰਸਲ ਕਰ ਦਾਂਗੇ, ਕਿਉਂਕਿ ਅੱਜ ਮਤਲਬ ਪੋਸਟ ਆਫਿਸ ਬੰਦ ਸੀਗਾ, ਤਾਂ ਕਰਕੇ ਕਈ ਪਾਰਸਲ ਨਹੀਂ ਹੋਏ ਹੈਗੇ। ਕੱਲ੍ਹ ਨੂੰ ਆਪਾਂ ਕਰ ਦਾਂਗੇ ਤੁਹਾਡੇ ਪਾਰਸਲ। ਨਾਲ ਦੀ ਨਾਲ ਤੁਸੀਂ ਐਡਰੈਸ ਭੇਜ ਦਿਆ ਕਰੋ। ਤੇ ਇੱਕ ਭੈਣ ਦਾ ਸੂਟ ਨਾ ਐਵੇਂ ਦਾ ਹੈਗਾ, ਪਰਪਲ ਕਲਰ ਦਾ। ਮੇਰੇ ਤੋਂ ਨੰਬਰ ਮੇਰੇ ਮਾਈਂਡ 'ਚ ਨਹੀਂ ਹੈਗਾ, ਕਿਉਂਕਿ ਅਨਸੇਵ ਨੰਬਰ ਬਹੁਤ ਆਉਂਦੇ ਨੇਗੇ। ਸੇਮ ਉਹਨਾਂ ਨੇ ਦੁਪੱਟਾ ਵੀ ਰੈਡੀ ਕਰਵਾਇਆ ਹੈਗਾ ਪਿਓਰ ਦੇ ਵਿੱਚ, ਪੇਮੈਂਟ ਵੀ ਹੋਈ ਹੋਈ ਆ ਹਨਾ। ਪਲੀਜ਼ ਉਹ ਭੈਣ ਜਿਹੜੀ ਮੇਰੀ ਵੀਡੀਓ ਦੇਖ ਰਹੀ ਹੈਗੀ, ਸੂਟ ਰਖਵਾਇਆ ਹੈਗਾ, ਤਾਂ ਤੁਸੀਂ ਨਾ ਆਪਣਾ ਮੈਨੂੰ ਮੈਸੇਜ ਕਰ ਦਿਓ, ਐਡਰੈਸ ਭੇਜ ਦਿਓ, ਤਾਂ ਹਾਂ ਉਹ ਰੈਡੀ ਹੋਇਆ ਪਿਆ ਹੈਗਾ, ਆਪਾਂ ਤੁਹਾਡਾ ਪਾਰਸਲ ਕਰ ਦਾਂਗੇ। ਸੇਮ ਐਵੇਂ ਹੀ ਆ, ਬਸ ਉਹਨਾਂ ਨੇ ਹਾਫ ਸ਼ਿਫੋਨ ਦਾ ਦੁਪੱਟਾ ਲਗਾਇਆ ਹੈਗਾ ਨਾਲ। ਉਹਨਾਂ ਦੀ ਪੇਮੈਂਟ ਆਈ ਹੋਈ ਹੈ, ਤਾਂ ਤੁਸੀਂ ਇਹ ਭੈਣ ਮੇਰੀ ਵੀਡੀਓ ਦੇਖ ਰਹੀ ਹੈਗੀ ਤਾਂ ਆਪਣਾ ਆਰਡਰ ਹੈਗਾ ਜਿਹੜਾ ਰੈਡੀ ਪਿਆ ਹੈਗਾ, ਤੇ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਓ, ਆਪਾਂ ਕੋਰੀਅਰ ਕਰ ਦਾਂਗੇ।
ਤੇ ਇੱਕ ਮੈਨੂੰ ਆਹ ਸੂਟ ਦੇ ਨਾ ਕਾਫੀ ਮੈਸੇਜ ਆਏ ਸੀਗੇ ਵੀ ਇਹ ਸੂਟ ਅਵੇਲੇਬਲ ਹੈਗਾ। ਫਿਲਹਾਲ ਆਪਾਂ ਨੂੰ ਇੱਕ ਹੀ ਮਿਲਿਆ ਹੈਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਹਨਾ, ਮੈਂ ਅੱਜ ਵਾਲੀ ਵੀਡੀਓ 'ਚ ਇਹੀ ਸ਼ੋਅ ਕਰਨਾ ਗਾ ਕਿ ਜਿਨ੍ਹਾਂ ਦੇ ਆਰਡਰ ਆਏ ਹੋਏ ਸੀਗੇ ਵੀ ਤੁਸੀਂ ਆਪਣਾ ਲੈ ਸਕਦੇ ਹੋ। ਕਾਫੀ ਮੈਸੇਜ ਆਏ ਸੀਗੇ ਇਹ ਸੂਟ ਲਈ ਮੈਨੂੰ, ਤਾਂ ਤੁਸੀਂ ਲੈ ਲਿਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਪਹਿਲਾਂ ਸੇਲ ਹੋ ਚੁੱਕੇ ਸੀਗੇ। ਸੇਮ ਪ੍ਰਿੰਟ ਆਪਾਂ ਤੇ ਸੇਮ ਮੰਗਵਾਇਆ ਸਾਰਾ ਸੂਟ ਉਵੇਂ ਦਾ ਆ ਚੁੱਕਿਆ। ਇੱਕੋ ਹੀ ਸੂਟ ਹੈਗਾ, ਬਸ ਆਪਣਾ ਫਟਾਫਟ ਲੈ ਲਿਓ। ਪ੍ਰਾਈਸ ਮੈਂ ਪਹਿਲਾਂ ਦੱਸਿਆ ਹੋਇਆ ਹੈਗਾ, ਸ਼ਾਇਦ ਇਹਦਾ ਪ੍ਰਾਈਸ 2600 ਹੋਣਾ, ਬਾਕੀ ਮੈਨੂੰ ਕਨਫਰਮ ਕਰ ਲਿਓ, ਮੈਂ ਪਹਿਲਾਂ ਵਾਲੀ ਵੀਡੀਓ 'ਚ ਦੱਸੇ ਹੋਏ ਨੇਗੇ। ਤੇ ਇਹ ਸੂਟਾਂ ਦੇ ਵੀ ਕਾਫੀ ਮੈਸੇਜ ਆਏ ਸੀਗੇ। ਇਹ ਆਪਣੇ ਕੋਲੇ ਹਨਾ ਇੱਕ ਮੈਚਿੰਗ ਸੂਟ ਸੀਗਾ ਪਹਿਲਾਂ, ਇਹਦੇ ਵਿੱਚ ਹੁਣ ਕੀ ਹੈਗਾ ਆਪਣੇ ਕੋਲੇ ਇੱਕ ਆਲ ਓਵਰ ਸੂਟ ਤੁਸੀਂ ਲੈ ਸਕਦੇ ਹੋਗੇ। ਜਿਹੜੀ ਭੈਣ ਆਲ ਓਵਰ ਲੈਣਾ ਚਾਹੁੰਦੀ ਆ, ਆਲ ਓਵਰ ਲੈ ਸਕਦੇ ਹੋਗੇ। ਜਿਨ੍ਹਾਂ ਨੇ ਮੈਚਿੰਗ ਲੈਣਾ, ਇਹਦੇ ਵਿੱਚੋਂ ਇੱਕ ਸੂਟ ਹੈਗਾ ਜਿਹੜਾ ਉਹ ਮੈਚਿੰਗ ਬਣੂਗਾ। ਠੀਕ ਹੈ ਜੀ, ਬਟਰ ਕਾਟਨ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਬਹੁਤ ਮੈਨੂੰ ਮੈਸੇਜ ਆਏ ਸੀਗੇ ਇਹ ਸੂਟ ਲਈ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ, ਇੱਕ ਸੂਟ ਹੈ ਆਪਣੇ ਕੋਲੇ, ਇੱਕ ਆਲ ਓਵਰ ਸੂਟ ਹੈਗਾ, ਇੱਕ ਮੈਚਿੰਗ ਸੂਟ ਹੈ। ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋ, ਸਕਰੀਨਸ਼ਾਟ ਭੇਜ ਦਿਓ। ਤੇ ਇੱਕ ਨਾ ਥੋੜਾ ਜਿਹਾ ਬਾਹਰਲੀਆਂ ਭੈਣਾਂ ਨੇ ਸਮਾਨ ਮੰਗਵਾਇਆ ਸੀਗਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਇਹਦੇ ਵਿੱਚ ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਮੰਗਵਾ ਸਕਦੇ ਹੋਗੇ। ਤੁਹਾਨੂੰ ਕੋਈ ਵੀ, ਉਹਨਾਂ ਨੇ ਮੰਗਾਈਆਂ ਸੀ ਆਪਾਂ ਤੋਂ ਜੁੱਤੀਆਂ, ਤੇ ਕੋਈ ਵੀ ਤੁਹਾਨੂੰ ਪਸੰਦ ਆਉਂਦੀਆਂ ਨੇਗੀਆਂ, ਤੁਸੀਂ ਵੀ ਲੈਣਾ ਚਾਹੁੰਦੇ ਹੋ, ਉਹਨਾਂ ਦਾ ਸਾਈਜ਼ ਜ਼ਿਆਦਾ ਬੜਾ ਸੀਗਾ, ਤਾਂ ਕਰਕੇ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਦੇਖੋ, ਕੁਆਲਿਟੀ ਬਹੁਤ ਵਧੀਆ ਹੈਗੀ ਤੇ ਕਿੰਨੀਆਂ ਸੋਹਣਾ ਡਿਜ਼ਾਈਨ ਹੋਇਆ ਹੋਇਆ ਹੈਗਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਕ ਇਹ ਸੀਗੀ, ਇੱਕ ਆਪਾਂ ਲਈ ਹੈਗੀ ਜਰੀ ਦੇ ਵਿੱਚ। ਡਿਫਰੈਂਟ ਡਿਫਰੈਂਟ ਪੀਸ ਲਏ ਨੇਗੇ ਸਾਰੇ, ਦੇਖੋ। ਤੇ ਫਿਰ ਕਿਉਂਕਿ ਇਹ ਤਿੰਨ ਜਾਣਿਆਂ ਦੀਆਂ ਜੁੱਤੀਆਂ ਨੇਗੀਆਂ, ਦੇਖੋ ਜੀ। ਫਿਰ ਆਪਾਂ ਇੱਕ ਜਰੀ ਦੇ ਵਿੱਚ ਲਈ ਹੈਗੀ, ਦੇਖੋ ਵਰਕ ਇਹਦੇ ਵਿੱਚ ਵੀ ਹੋਇਆ ਹੋਇਆ ਹੈਗਾ। ਇਹ ਆਪਾਂ ਵਧੀਆ ਦੇ ਵਿੱਚ ਹੀ ਲਈਆਂ ਨੇਗੀਆਂ ਪੰਜਾਬੀ ਜੁੱਤੀਆਂ। ਇਹ ਵੀ ਦੇਖੋ ਵਰਕ ਹੋਇਆ ਹੋਇਆ ਹੈਗਾ। ਇਹਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜੇ ਜਿਨ੍ਹਾਂ ਭੈਣਾਂ ਦੇ ਬਾਹਰਲਿਆਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋਗੇ। ਆ ਦੇਖੋ, ਪਾਕਿਸਤਾਨੀ ਜੁੱਤੀ ਹੈਗੀ, ਅੰਦਰ ਵੀ ਜਰੀ ਦਾ ਕੰਮ ਹੋਇਆ ਹੋਇਆ ਹੈਗਾ ਸਾਰਾ। ਤੇ ਇਹ ਵੀ ਦੇਖੋ, ਬਹੁਤ ਜ਼ਿਆਦਾ ਸੋਹਣੀਆਂ ਨੇਗੀਆਂ ਸਾਰੀਆਂ। ਸਿਲੈਕਟਡ ਜਿਹੇ ਪੀਸ ਅਸੀਂ ਲੈ ਕੇ ਆਇਆਂਗੇ। ਤੁਹਾਨੂੰ ਕੋਈ ਵੀ ਪਸੰਦ ਆਉਂਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਉਹਨਾਂ ਨੇ ਹੋਰ ਵੀ ਥੋੜਾ ਬਹੁਤਾ ਸਮਾਨ ਮੰਗਾਇਆ ਸੀ, ਜਿਸ ਤਰ੍ਹਾਂ ਆਪਾਂ ਈਅਰਰਿੰਗਸ ਵਗੈਰਾ। ਦੇਖੋ, ਤੁਸੀਂ ਵੀ ਇਸ ਤਰ੍ਹਾਂ ਦੀ ਜੁਐਲਰੀ ਵਗੈਰਾ ਮੰਗਾਉਣੀ ਹੁੰਦੀ ਹੈ ਨਾ, ਬਾਹਰ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਜਿਵੇਂ, ਤਾਂ ਤੁਸੀਂ ਮੰਗਵਾ ਸਕਦੇ ਹੋਗੇ। ਦੇਖੋ ਮਲਟੀ, ਇਹ ਸਾਰੇ ਸੂਟਾਂ ਨਾਲ ਮੈਚ ਹੋ ਜਾਂਦੇ ਨੇਗੇ।
ਆਪਾਂ ਸੋਬਰ ਜਿਹੇ ਉਹ ਲੈ ਕੇ ਆਏ ਸੀਗੇ, ਜ਼ਿਆਦਾ ਹੈਂਗਿੰਗ ਨਹੀਂ ਲੈ ਕੇ ਆਏ ਹੈਗੇ। ਤੇ ਇਹਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਗੋਲਡ ਦੀ ਲੁੱਕ ਦੇ ਰਹੇ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਦੇਖੋ, ਇੱਕ ਇਹਦੇ ਵਿੱਚ ਇਹ ਵਾਲਾ ਸਟਾਈਲ ਹੈਗਾ, ਆਹ ਡਿਜ਼ਾਈਨ ਹੈਗਾ, ਸੌਰੀ। ਦੇਖੋ, ਇਹ ਆਪਾਂ ਵਧੀਆ ਦੇ ਵਿੱਚ ਲਏ ਨੇਗੇ, ਥੋੜੇ ਜਿਹੇ ਕੋਸਟਲੀ ਤਾਂ ਹੈਗੇ ਨੇਗੇ, ਪਰ ਹੈ ਚੀਜ਼ ਵਧੀਆ। ਇਅਰਿੰਗਸ, ਕੱਲੇ ਇਅਰਿੰਗਸ ਨੇਗੇ ਤੇ ਹੋਰ ਕੁਝ ਵੀ ਨਹੀਂ। ਦੇਖੋ, ਇੱਕ ਉਹਨਾਂ ਨੇ ਮੰਗਾਈ ਸੀਗੀ ਆਪਾਂ ਤੋਂ ਫੇਸ਼ੀਅਲ ਕਿਟ, ਮੈਂ ਸਭ ਤੋਂ ਬੈਸਟ ਹੈਗੀ ਇਹ। ਤੇ ਇੱਕ ਆਪਾਂ ਬਿੰਦੀਆਂ, ਦੇਖੋ ਜੀ, ਛੋਟੀਆਂ ਛੋਟੀਆਂ। ਕਾਫੀ ਸਮਾਨ ਹੈ ਹਜੇ। ਉਹਨਾਂ ਨੇ ਚਾਦਰਾਂ ਵੀ ਮੰਗਵਾਈਆਂ ਨੇ ਆਪਾਂ ਤੋਂ, ਉਹ ਵੀ ਆਪਾਂ ਲੈ ਕੇ ਆਵਾਂਗੇ। ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇਗੀਆਂ, ਆਰਡਰ ਚੱਲ ਰਿਹਾ ਹੈਗਾ, ਤੁਸੀਂ ਵੀ ਕੁਝ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਦੇਖੋ, ਇਹ ਵਾਲੇ ਵੀ ਇਅਰਿੰਗਸ ਬਹੁਤ ਸੋਹਣੀ ਲੁੱਕ ਦਿੰਦੇ ਨੇ ਜਦੋਂ ਤੁਸੀਂ ਰੈਡੀ ਹੋਏ ਹੁੰਦੇ ਹੋਗੇ ਪ੍ਰੋਪਰ। ਦੇਖੋ, ਯੈਲੋ, ਛੋਟੇ ਛੋਟੇ ਇਹਨਾਂ ਦਾ ਯੈਲੋ ਸੂਟ ਸੀਗਾ, ਇਹ ਮੈਨੂੰ ਬਹੁਤ ਪਸੰਦ ਆਏ। ਗਰਲਿਸ਼ ਦੇ ਆਲੇ ਨੇਗੇ ਸਾਰੇ ਇਅਰਿੰਗਸ। ਤੇ ਇੱਕ ਕੁੰਦਨ ਦੇ ਵਿੱਚ ਨੇਗੇ, ਇਹ ਵੀ ਬਹੁਤ ਜ਼ਿਆਦਾ ਸੋਹਣੇ ਲੱਗੇ ਮੈਨੂੰ। ਦੇਖੋ, ਕੁੰਦਨ ਦੇ ਵਿੱਚ ਕਲਰਫੁਲ ਐਵੇਂ ਦੇ ਸੂਟ ਨੇਗੇ ਉਹਨਾਂ ਦੇ, ਸਾਰੇ ਸੂਟਾਂ ਨਾਲ ਇਹ ਮੈਚ ਕਰ ਜਾਣਗੇ। ਤੁਸੀਂ ਵੀ ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ, ਤੇ ਦੋ ਨੇਲ ਪੇਂਟਸ ਨੇਗੀਆਂ ਤੇ ਆਪਾਂ ਉਹਨਾਂ ਨੂੰ ਗਿਫਟ ਕੀਤੀਆਂ ਨੇਗੀਆਂ ਨੇਲ ਪੇਂਟਸ, ਕਿਉਂਕਿ ਉਹਨਾਂ ਨੇ ਕਾਫੀ ਸਮਾਨ ਲਿਆ ਸੀਗਾ ਆਪਾਂ ਤੋਂ। ਬਿੰਦੀਆਂ, ਨੇਲ ਪੇਂਟਸ ਇਹ ਗਿਫਟ ਨੇਗੀਆਂ ਉਹਨਾਂ ਨੂੰ। ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋਗੇ। ਤੇ ਇੱਕ ਆਪਾਂ ਇਹ ਪਾਊਚ ਲੈ ਲਿਆ ਸੀਗਾ, ਉਹਦੇ ਵਿੱਚ ਉਹਨਾਂ ਦਾ ਪੂਰਾ ਐਨ ਪ੍ਰੋਪਰ ਚੰਗੇ ਸਹੀ ਤਰੀਕੇ ਨਾਲ ਉਹਨਾਂ ਨੂੰ ਪੈਕਿੰਗ ਕਰਕੇ ਭੇਜਾਂਗੇ। ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ, ਵੀਡੀਓ ਪਸੰਦ ਆਈ ਹੋਊਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।